ਪਟਾਰ ਸਿੱਖਿਆ ਮੰਤਰੀ ਮੇਰੇ ਸਾਰੇ ਅਧਿਆਪਕ ਸਹਿਬਾਨ ਸਾਡੇ ਸਾਰੇ ਪ੍ਰਿੰਸੀਪਲ ਸਹਿਬਾਨ ਸਾਡੇ ਸਾਰੇ ਆਫੀਸਰ ਸਹਿਬਾਨ ਮਿਡ-ਡੇ ਮੀਲ ਵਰਕਰਸ ਤੋਂ ਲੈ ਕੇ ਹਰ ਉਸ ਸ਼ਖਸ ਜੋ ਸਿੱਖਿਆ ਵਿਭਾਗ ਨਾਲ ਜੁੜਿਆ ਹੋਇਆ ਅੱਜ ਸਾਡੇ ਸਾਰਿਆਂ ਲਈ ਬੜੀ ਬੜਾ ਵੱਡਾ ਖੁਸ਼ੀ ਦਾ ਦਿਨ ਹੈ ਸਾਡੇ ਵਿਭਾਗ ਦੀ ਬੜੀ ਵੱਡੀ ਅਚੀਵਮੈਂਟ ਹੈ ਇਸ ਤੋਂ ਪਹਿਲਾਂ ਜੇ ਡਬਲ ਈ ਮੈਨਸ ਦੇ ਵਿੱਚ 256 ਬੱਚਿਆਂ ਨੇ ਕਲੀਅਰ ਕੀਤਾ ਤੇ ਹੁਣ ਜੇ ਡਬਲ ਈ ਐਡਵਾਂਸ ਤੇ ਵਿੱਚ ਸਾਡੇ ਜਿਹੜੇ 44 ਬੱਚੇ ਹੋ ਗਏ ਨੇ ਮੈਂ ਜਸਪਰ ਸਿੰਘ ਦੱਸਦਾ ਕਿ 2022 ਦੇ ਵਿੱਚ ਸਾਡੀ ਸਮੁੱਚੀ ਲੀਡਰਸ਼ਿਪ ਅਰਵਿੰਦ ਕੇਜਰੀਵਾਲ ਜੀ ਮਾਨ ਸਾਹਿਬ ਮਹਨੰਦਪੁਰ ਸਾਹਿਬ ਤੋਂ ਚੋਣ ਲੜ ਰਹੀ ਸੀ ਅਸੀਂ ਜਦੋਂ ਪਿੰਡਾਂ 'ਚ ਜਾਂਦੇ ਸੀ ਸ਼ਹਿਰਾਂ ਦੇ ਵਾਰਡਾਂ 'ਚ ਜਾਂਦੇ ਸੀ ਅਸੀਂ ਇਹ ਕਹਿੰਦੇ ਸੀ ਸਾਨੂੰ ਇੱਕ ਮੌਕਾ ਦਿਓ ਅਸੀਂ ਪੰਜਾਬ ਦੇ ਸਰਕਾਰੀ ਸਕੂਲ ਠੀਕ ਕਰਾਂਗੇ ਪੰਜਾਬ ਦੇ ਲੋਕਾਂ ਨੇ ਉਹ ਮੌਕਾ ਦਿੱਤਾ 92 ਸੀਟਾਂ ਇਤਿਹਾਸਿਕ ਸੀਟਾਂ ਦਿੱਤੀਆਂ ਮੈਂ ਵਿਧਾਇਕ ਬਣਿਆ ਤੇ ਮੈਨੂੰ ਮੈਂ ਮੰਤਰੀ ਬਣਿਆ ਤੇ ਮੈਨੂੰ ਇਹ ਸਿੱਖਿਆ ਦਾ ਪਾਵਨ ਪਵਿੱਤਰ ਮਹਿਕਮਾ ਮਿਲਿਆ ਜਿੱਥੇ ਅਸੀਂ ਸਕੂਲਾਂ ਦੇ ਵਿੱਚ ਬੁਨਿਆਦੀ ਢਾਂਚੇ ਠੀਕ ਕੀਤੇ ਆ ਉਹਦੇ ਬਾਰ ਬਾਰ ਆਪਾਂ ਸਾਰੇ ਗੱਲ ਕਰਦੇ ਰਹਿੰਦੇ ਆ ਤੁਸੀਂ ਦੇਖਦੇ ਰਹਿੰਦੇ ਹੋ ਪਿੱਛੇ ਜੇ ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਸਕੂਲਾਂ ਦੇ ਵਿੱਚ ਜੋ ਕੰਮ ਹੋਇਆ ਉਹ ਲੋਕਰਪਣ ਕਿਤੇ ਗਏ ਉੱਥੇ ਮੈਨੂੰ ਲੱਗਦਾ ਕਿ ਇੱਕ ਮਹਿਕਮੇ ਦੀ ਤੇ ਸਕੂਲ ਦੀ ਅਸਲੀ ਅਚੀਵਮੈਂਟ ਉਹਦੇ ਰਿਜ਼ਲਟ 'ਚ ਆਜੋ ਰਿਜ਼ਲਟ ਆਨੇ ਵੀ ਸ਼ੁਰੂ ਹੋ ਗਏ ਨੇ ਇਹ ਬੱਚੇ ਬਹੁਤ ਹੰਬਲ ਬੈਕਗ੍ਰਾਉਂਡ ਤੋਂ ਆਂਦੇ ਨੇ ਜਿਵੇਂ ਅਸੀਂ ਇਨਫਰਾਸਟਰਕਚਰ ਤੇ ਕੰਮ ਕੀਤਾ ਸੀ ਉਦਾਂ ਹੀ 2 ਸਾਲ ਪਹਿਲਾਂ ਅਸੀਂ ਇੱਕ ਪੇਸ ਪੋਰਟਲ ਬਣਾਇਆ ਉਹਦਾ ਨਾਮ ਅਸੀਂ ਪੇਸ ਰੱਖਿਆ ਪੀਏਸੀਈ ਉਹਦੇ ਵਿੱਚ ਅਸੀਂ ਬੱਚਿਆਂ ਨੂੰ 5000 ਬੱਚਾ ਸ਼ਾਰਟਲਿਸਟ ਕੀਤਾ ਸਾਰੇ ਸਰਕਾਰੀ ਸਕੂਲਾਂ ਤੋਂ ਜਿੰਨੇ ਸੀਨੀਅਰ ਸਕੈਂਡਰੀ ਸਕੂਲ ਹੈ ਲਗਭਗ 2000 ਆ ਸਾਡੇ ਕੋਲ ਤੇ ਜਿਹੜੇ ਪ੍ਰੋਮਿਸਿੰਗ ਬੱਚੇ ਸੀ ਉਹਨਾਂ ਦੇ ਉੱਤੇ ਸਪੈਸ਼ਲ ਫੋਕਸ ਕਰਕੇ ਉਹਨਾਂ ਨੂੰ ਐਕਸਟਰਾ ਕੋਚਿੰਗ ਦੇਣੀ ਸ਼ੁਰੂ ਕੀਤੀ ਉਸ ਦਾ ਨਤੀਜਾ ਹੈ ਕਿ ਪਿਛਲੇ ਸਾਲ ਵੀ ਸਾਡੇ ਜਈ ਮੇਰ ਸਰ ਨਤੀਜਾ ਬਹੁਤ ਵਧੀਆ ਸੀ ਤੇ ਇਸ ਸਾਲ ਤਾਂ ਸਾਰੇ ਰਿਕਾਰਡ ਟੁੱਟੇ ਨੇ ਇਸ ਤੋਂ ਇਲਾਵਾ ਉਹਨਾਂ ਬੱਚਿਆਂ ਨੂੰ ਹੋਰ ਵਧੀਆ ਸਹੂਲਤਾਂ ਦੇਣ ਦੇ ਲਈ ਇਸ ਸਾਲ ਜਿਹੜੇ ਬੱਚੇ ਚਟਾਲਿਆ ਇਹਨਾਂ ਦੇ ਤਿੰਨ ਰੈਜ਼ੀਡੈਂਸ਼ੀਅਲ ਕੈਂਪ ਲੱਗੇ ਇੱਕ ਕੈਂਪ ਸਮਰ ਸਮਰ ਕੈਂਪ ਸੀ ਜੋ ਜੂਨ ਚ ਲੱਗਿਆ ਫਿਰ ਵਿੰਟਰ ਕੈਂਪ ਸੀ ਜੋ ਦਸੰਬਰ ਚ ਲੱਗਿਆ ਲੱਗਿਆ ਤੇ ਇੱਕ ਫਾਈਨਲ ਪੁਸ਼ ਕੈਂਪ ਜੋ April ਚ ਲੱਗਿਆ ਤਿੰਨ ਮਹੀਨੇ ਇਹਨਾਂ ਬੱਚਿਆਂ ਨੂੰ ਅਸੀਂ ਲਗਭਗ 700 ਬੱਚਿਆਂ ਨੂੰ ਅਸੀਂ ਦੇ ਰੈ residenciary accommodations ਰੱਖਿਆ ਤੇ ਇਹਨਾਂ ਨੂੰ ਜਿਹੜੇ ਬੈਸਟ ਦੇਸ਼ ਦੇ ਟੀਚਰਸ ਹੈ ਉਹਨਾਂ ਤੋਂ ਟ੍ਰੇਨਿੰਗ ਦਵਾਈ ਜਿਹਦੇ ਵੀ ਸਾਡੇ ਬਹੁਤ ਸਾਰੇ ਨੋਲਿਜ ਪਾਰਟਨਰਸ ਬਹੁਤ ਸਾਰੇ ਐਨ ਜੀਓਜ਼ ਫਿਜ਼ਿਕਸ ਵਾਲਾ ਦੇ ਟੀਚਰਸ ਸਿਗੇ ਉਸ ਦਾ ਨਤੀਜਾ ਹੈ ਕਿ ਅੱਜ ਸਾਡਾ ਜਿਹੜੇ 44 ਬੱਚੇ ਹੈ ਅੱਜ ਤਾਂ ਪ੍ਰੋਗਰਾਮ ਜਿਹੜਾ ਹੈ ਉਹ ਸੇਮ ਹਾਊਸ ਜਿਹਦੇ ਵਿੱਚ ਜਿਹੜਾ ਸਾਡਾ ਆਡੀਟੋਰੀਅਮ ਹੈ ਛੋਟਾ ਹਾਲ ਉੱਥੇ ਹੋ ਗਿਆ ਪਰ ਮੇਰਾ ਆਪ ਸਭ ਨੂੰ ਦੇ ਨਾਲੇ ਵਾਦਾ ਹੈ ਕਿ ਅਸੀਂ ਅਗਲੇ ਸਾਲ ਇੰਨੀ ਮਿਹਨਤ ਕਰਾਂਗੇ ਅਗਲੇ ਸਾਲ ਦਾ ਪ੍ਰੋਗਰਾਮ ਹੈ ਜਿਹੜਾ ਉਹ ਕਿਸੇ ਹੋਰ ਵੱਡੇ ਆਡੀਟੋਰੀਅਮ 'ਚ ਹੋਊਗਾ। ਅਸੀਂ ਅਗਲੇ ਸਾਲ ਜਿਹੜਾ ਸਾਡਾ ਕੱਲ ਤੋਂ ਸਮਰ ਕੈਂਪ ਅਗਲੇ ਸਾਲ ਦੀ ਅਸੀਂ ਤਿਆਰੀ ਸ਼ੁਰੂ ਕਰਤੀ ਹੈ ਤੇ ਮਹਾਲੀ ਦੇ ਜਿਹੜਾ ਸਾਡਾ ਮੈਰਿਟੋਰੀਅਸ ਸਕੂਲ 'ਚ 650 ਬੱਚੇ ਅਸੀਂ ਸ਼ਾਰਟਲਿਸਟ ਕੀਤੇ ਆ। 1 ਮਹੀਨੇ ਦਾ ਰੈਜ਼ੀਡੈਂਸ਼ੀਅਲ ਕੈਂਪ ਹੋਊਗਾ। ਪਹਿਲਾਂ ਇਹ ਨਾਕਦੀਦਾਂ ਦੇ ਕੈਂਪ ਲੱਗਦੇ ਸੀ, ਨਾਕਦੀ ਐਕਸਟਰਾ ਕੋਚਿੰਗ ਹੁੰਦੀ ਸੀ। ਜਦੋਂ ਮਿਹਨਤ ਕਰਦੇ ਆ, ਜਦੋਂ ਐਫਰਟਸ ਪਾਉਂਦੇ ਆ ਤਾਂ ਉਹਦੇ ਨਤੀਜੇ ਆਉਂਦੇ ਆ। ਇਹਨਾਂ ਵਿੱਚੋਂ ਬਹੁਤ ਸਾਰੇ ਬੱਚੇ ਬਹੁਤ ਹੰਬਲ ਬੈਕਗ੍ਰਾਉਂਡ ਤੋਂ ਨੇ। ਅੱਜ ਤੁਸੀਂ ਸ ਉਹ ਬੱਚੇ ਨੇ ਜਿਹਨੇ ਖੁਦ ਵੀ ਸੁਪਨਾ ਨਹੀਂ ਦੇਖਿਆ ਸੀ ਕੁਝ ਐਦਾਂ ਦੇ ਬੱਚੇ ਜਿਹਨੂੰ ਨਹੀਂ ਪਤਾ ਸੀ ਕਿ ਅੱਛਾ ਜੇ ਹੀ ਹੁੰਦਾ ਕੀ ਹੈ ਕੁਝ ਐਦਾਂ ਦੇ ਬੱਚੇ ਜਿਹੜੇ ਕਹਿੰਦੇ ਸਾਡੀ ਦੁਨੀਆ ਤਾਂ ਜੇ ਹੀ ਮੈਨਸਟ੍ਰਕ ਸੀ ਵੀ ਇਟ ਇਜ਼ ਬਿਯੋਂਡ ðiਰ ਐਕਸਪੈਕਟੇਸ਼ਨ ਤੇ ਮੈਜੋਰਿਟੀ ਆਫ ਬੱਚੇ ਪੰਜਾਬ ਦੇ ਪਿੰਡੂ ਇਲਾਕੇ ਦੇ ਨੇ ਇਹ ਹੀ ਤਾਂ ਸਿੱਖਿਆ ਕ੍ਰਾਂਤੀ ਹੈ ਵਰਨਾ ਤਾਂ ਸਿਰਫ ਮੋਹਾੜੀ ਲੁਧਿਆਣਾ ਜਲੰਧਰ ਤੱਕ ਸੀਮਿਤ ਸੀ ਇੱਥੇ ਦੇ ਕੋਚਿੰਗ ਸੈਂਟਰ ਵੱਡੇ ਵੱਡੇ ਕੋਚਿੰਗ ਸੈਂਟਰ ਜਿੱਦੀ ਮਹੀਨੇ ਦੀਆਂ ਹਜ਼ਾਰਾਂ ਰੁਪਏ ਦੀ ਫੀਸ ਹੈ ਜਾਂ ਬੱਚੇ ਕੋਟਾ ਚ ਜਾਣ ਜਾਂ ਫਿਰ ਤਾਂ ਪਰ ਅੱਜ ਪੰਜਾਬ ਦੇ ਪਿੰਡੂ ਸਕੂਲਾਂ ਦੇ ਬੱਚੇ ਇਹ ਕਲੀਅਰ ਕਰਕੇ ਗਏ ਨੇ ਇੱਕ ਨਵੀਂ ਮਿਸਾਲ ਬਣਦੀ ਹੈ ਤੇ ਮੈਨੂੰ ਲੱਗਦਾ ਹੈ ਇਹ ਬੜੇ ਸ਼ੁਭ ਸੰਕੇਤ ਹੈ ਪੰਜਾਬ ਵਾਸਤੇ ਮੈਂ ਇੱਕ ਵਾਰੀ ਦੁਬਾਰਾ ਆਪਣੇ ਸਾਰੇ ਮਹਿਕਮੇ ਨੂੰ ਵਧਾਈ ਦਿੰਦਾ ਹਾਂ ਪੰਜਾਬ ਨੂੰ ਵਧਾਈ ਦਿੰਦਾ ਹਾਂ ਤੇ ਇਹ ਸਫ਼ਰ ਇੱਥੇ ਰੁਕੂਗਾ ਨਹੀਂ ਇੱთა ਸਾਨੂੰ ਹੋਰ ਮੋਟੀਵੇਸ਼ਨ ਮਿਲਦੀ ਹੈ ਜਦੋਂ ਇਹ ਬੱਚੇ ਨਤੀਜੇ ਉਹਨਾਂ ਦੀਆਂ ਕਹਾਣੀਆਂ ਸੁਣਦੇ ਆ ਤੇ ਅਗਲੇ ਸਾਲ ਦੀ ਅਸੀਂ ਤਿਆਰੀ ਸ਼ੁਰੂ ਕਰ ਦਿੱਤੀ ਹੈ ਅਗਲੇ ਸਾਲ ਅਸੀਂ ਹੋਰ ਰਿਕਾਰਡ ਤੋੜਾਂਗੇ ਅ ਅਜਵਾਤਾਵਰਨ ਦਿਵਸ ਵੀ ਆਪ ਸਭ ਨੂੰ ਵਾਤਾਵਰਣ ਦਿਵਸ ਦੀ ਬਹੁਤ-ਬਹੁਤ ਮੁਬਾਰਕਾਂ ਤੁਹਾਨੂੰ। ਸਕੂਲ ਆਫ ਫੈਮਿਨਸ ਕਿੰਨੇ ਬੱਚੇ ਨੇ? ਸਕੂਲ ਆਫ ਫੈਮਿ ਦੇਖੋ ਮੈਨੂੰ ਪਤਾ ਹੈ ਕੁਛ ਨਾ ਕੁਛ ਤਾਂ ਇਹ ਡਿਬੇਟ ਚੱਲਦੀ ਰਹੂਗੀ ਪਰ ਮੈਂ ਤੁਹਾਨੂੰ ਇਹ ਦੱਸਾਂ ਜਿਵੇਂ ਮੈਂ ਤੁਹਾਨੂੰ ਕਿਹਾ ਇਸ ਦੇ ਵਿੱਚ ਅਸੀਂ ਆਪਣੇ ਸਾਰੇ ਬੱਚੇ ਸਿਲੈਕਟ ਕੀਤੇ ਐ। ਇਹਨਾਂ ਬੱਚਿਆਂ ਨੂੰ ਰੈਜ਼ੀਡੈਂਸ਼ੀਅਲ ਅਕੋਮੋਡੇਸ਼ਨਸ ਰੱਖਿਆ। ਇਹਦੇ ਵਿੱਚ ਸਾਡੇ ਕੋਈ ਇਹ ਨਹੀਂ ਐ ਕਿ ਆਹ ਬੱਚਾ ਇੱਥੋਂ ਐ ਇੱਥੋਂ ਐ। ਸਾਰੇ ਬੱਚਿਆਂ ਨੂੰ ਅਸੀਂ 3 ਮਹੀਨੇ ਦੀ ਰੈਜ਼ੀਡੈਂਸ਼ੀਅਲ ਫੈਸਿਲਿਟੀ 'ਚ ਰੱਖਿਆ। ਇਹਦੇ ਵਿੱਚੋਂ ਜ਼ਿਆਦਾ ਬੱਚੇ ਜਿਹੜੇ ਹੈ ਸਾਡੇ ਬਹੁਤ ਜਿਹੜੇ ਹੰਬਲ ਬੈਕਗ੍ਰਾਉਂਡ 'ਚੋਂ ਉਹ ਪੋਸਟ ਸਰ ਇਹਨਾਂ ਦੇ ਸਕੂਲ ਸਾਂ ਜਿਨੀ ਪਹਿਲੀ ਵਾਰੀ ਜਿੱਥੇ ਕਦੀ ਮੈਰਿਟ ਵੀ ਨਹੀਂ ਆਈ ਸੀ ਉੱਥੇ ਸਾਡੇ ਜਿਹੜੇ ਬੱਚੇ ਉਹਨੇ ਕਲੀਅਰ ਕੀਤਾ ਮੈਨੂੰ ਪਤਾ ਤੁਹਾਡੇ ਪੁੱਛਣ ਦਾ ਹੈ ਕਹਿਣਗੇ ਜੀ ਅੱਛਾ ਜੀ ਮੈਂ ਦੇਖ ਰਿਹਾ ਕੱਲ ਵੀ ਇਸਨੇ ਕਿ ਮੈਰਿਟਰੀਅ ਸਕੂਲਸ ਪਹਿਲਾਂ ਕਿਉਂ ਨਹੀਂ ਆਏ ਬੱਚੇ ਉਹਨਾਂ ਨੂੰ ਕਦੀ ਐਕਸਟਰਾ ਕੋਚਿੰਗ ਹੀ ਨਹੀਂ ਮਿਲੀ ਅੱਜ ਅਸੀਂ ਦੇਖੋ ਅਸੀਂ ਕਿਸੇ ਨਾਲ ਕੋਈ ਭੇਤ ਭਾਵ ਨਹੀਂ ਕਰ ਰਹੇ ਸਾਰੇ ਸਕੂਲ ਸਾਡੇ ਆ ਸਕੂਲ ਆਫ ਫੈਮਿਨੈਂਟਸ ਬਣਾਉਂਦਾ ਇੱਕ ਮਕਸਦ ਕੁਛ ਹੋਰ ਸੀ ਪਰ ਇਹ ਨਹੀਂ ਕਿ ਜੇ ਅਗਰ 118 ਸਕੂਲ ਹੈ ਤਾਂ ਜਿਹੜੇ ਮੇਰੇ ਬਾਕੀ 1800 ਸਕੂਲ ਹੈ ਮਨ ਨੂੰ ਛੱਡ ਦਨ ਮੈਰਿਟੋਰੀ ਵੀ ਉਨੇ ਇੰਪੋਰਟੈਂਟ ਹੈ ਮੈਂ ਕਦੀ ਇਹ ਪਰ ਮੈਂ ਸਾਰੇ ਮੈਰਿਟੋਰੀ ਸਕੂਲਾਂ 'ਚ ਵੀ ਜਾਂਦਾ ਮੈਂ ਸਾਰੇ ਆਰਮ ਸਕੂਲਾਂ 'ਚ ਵੀ ਜਾਂਦਾ ਸਾਡੇ ਲਈ ਬੱਚੇ ਆ ਸਾਨੂੰ ਨਤੀਜਾ ਚਾਹੀਦਾ ਉਹਨਾਂ ਬੱਚਿਆਂ ਦੀ ਸਕਸੈਸਰੀਟੀ ਇਸ ਕਰਕੇ ਜਿਆਦਾ ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਕਿਉਂਕਿ ਤੁਸੀਂ ਬੈਠੇ ਹੋ ਸਕਸੈਸਰੀਟੀ ਦਾ ਕਾਰਨ ਇਹ ਚੱਲਦਾ ਕਿ ਇੱਕ ਤਾਂ ਉਹ ਬੱਚੇ ਬਹੁਤ ਹੀ ਹੰਬਲ ਬੈਕਗ੍ਰਾਉਂਡ ਤੋਂ ਆਉਂਦੇ ਨੇ ਮੈਂ ਇਦਾਂ ਦੇ ਬੱਚਿਆਂ ਨੂੰ ਮਿਲਿਆ ਕਿ ਜਿਨ੍ਹਾਂ ਨੂੰ ਜਿਹੜੇ ਸਿਰਫ ਇਸ ਕਰਕੇ ਮੈਂ ਨਿੱਜੀ ਕਿੱਸਾ ਤੁਹਾਨੂੰ ਸ਼ੇਅਰ ਕਰਦਾ ਜਦੋਂ ਮੈਂ ਇੱਕ ਸਕੂਲ 'ਚ ਗਿਆ ਮੈਰੀ ਟੂਰਿਸਟ ਸਕੂਲ ਵਿੱਚ ਬੱਚੇ ਨਾਲ ਗੱਲ ਕੀਤੀ ਮੇਰੇ ਬੇਟੇ ਕਿਉਂ ਐਡਮਿਸ਼ਨ ਲਈ ਸੀ ਇੱਥੇ ਕਿ ਉਨਮੈਂ ਇਸ ਕਰਕੇ ਲਈ ਸੀ ਇੱਥੇ ਰੋਟੀ ਮਿਲਦੀ ਹੈ ਯਾਨੀ ਇਹ ਹਾਲਾਤ ਨੇ ਤੁਹਾਨੂੰ ਦੇਖੋ ਇਹ ਤਾਂ ਜਦ ਤੁਸੀਂ ਜਾਓਗੇ ਜ਼ਮੀਨ ਤੇ ਉਤਰਾਂਗੇ ਰਾਜਨੀਤੀ ਕਰਨਾ ਜਾਂ ਫਿਰ ਯੂਨੀਅਨ ਬਾਜੀ ਉਹ ਤਾਂ ਵੱਖਰੀ ਗੱਲ ਹੈ ਮੈਂ ਤਾਂ ਜ਼ਮੀਨ ਤੇ ਕੰਮ ਕਰਨ ਵਾਲਾ ਇਨਸਾਨ ਹਾਂ ਮੈਂ ਸੋਚ ਕੇ ਹੈਰਾਨ ਹੋ ਗਿਆ ਉਹ ਬੱਚੇ ਨੇ ਜਵਾਬ ਦੇ ਰਿਹਾ ਕਿ ਇੱਥੇ ਜੀ ਖਾਣਾ ਮਿਲਦਾ ਉਹਦੇ ਕਰ ਰੋਟੀ ਨਹੀਂ ਪੱਕਦੀ ਸੀ ਜਿਹਦੇ ਅੰਦਰ ਜਿੰਨੀ ਪਿਆਸ ਹੋਊਗੀ ਉਦੇ ਅੰਦਰ ਉਹਨਾਂ ਜਿਹੜਾ ਹੈ ਉਹਦੀ ਉਹਦੀ ਮਜਬੂਰੀ ਹੈ ਕੰਮ ਕਰਨਾ ਦੂਜੇ ਇੱਕ ਬਹੁਤ ਵੱਡਾ ਫੈਕਟਰ ਜੋ ਮੈਨੂੰ ਲੱਗਦਾ ਅਸੀਂ ਮੈਰੀਟੋਰੀ ਸਕੂਲਾਂ 'ਚ ਮੋਬਾਈਲ ਨਹੀਂ ਦਿੰਦੇ ਬੱਚਿਆਂ ਨੂੰ ਇਹ ਵੀ ਜਿਹੜੇ ਇਹ ਆਏ ਨਾ ਬੱਚੇ ਜਿਹੜੇ 3 ਮਹੀਨੇ ਨੂੰ ਰੱਖਿਆ ਵੀ ਕਿੰਨੇ ਦਿਨ ਅਵੇ ਫਰਮ ਮੋਬਾਈਲਸ ਅੱਜ ਦੇ ਸਮੇਂ ਦੇ ਵਿੱਚ ਤੁਹਾਡੀ ਸਭ ਤੋਂ ਵੱਡੀ ਡਿਸਟਰੈਕਸ਼ਨ ਤਾਂ ਜਾਇ ਮੇਰੀ ਹੈ ਜਾਂ ਤੁਹਾਡੀ ਹੈ ਕਿਸੇ ਦੀ ਵੀ ਹੈ ਸੈਲਫੋਨ ਹੈ ਜਦੋਂ ਤੁਸੀਂ ਉਹਨਾਂ ਦੇ ਉਹਦੇ 'ਚੋਂ ਸੈਲਫੋਨ ਕੱਢ ਦਿੰਦੇ ਉਹਨਾਂ ਦੀ ਪੜ੍ਹਾਈ ਫਿਰ ਇੱਕ ਅਕੋਮੋਡੇਸ਼ਨ 'ਚ ਜਿੱਥੇ ਤੁਸੀਂ ਇੱਕ ਸਮਰ ਕੈਂਪਸ ਇਹ ਕੈਂਪਸ ਕਿਉਂ ਨੇ ਕਾਮਯਾਬ ਨੇ ਇੱਥੇ ਬੱਚੇ ਐਜ਼ ਅ ਟੀਮ ਕੰਮ ਕਰਦੇ ਪੰਜ ਵਜੇ ਉੱਠਦੇ ਆ ਪਹਿਲਾਂ ਉਹਦੀ ਫਿਜ਼ੀਕਲ ਐਕਸਰਸਾਈਜ਼ ਹੁੰਦੀ ਆ ਫਿਰ 4 ਘੰਟੇ ਦੀ ਕਲਾਸਾਂ ਹੁੰਦੀਆਂ ਫਿਰ ਰੈਸਟ ਹੈ ਫਿਰ ਉਹਦਾ ਪਰਸਨਲ ਪ੍ਰੈਪਰੇਟਰੀ ਟਾਈਮ ਹੈ ਫਿਰ ਸ਼ਾਮ ਨੂੰ ਕੁਐਸਚਨ ਨੇ ਜੋ ਪੜਿਆ ਸਵੇਰੇ ਤੇ ਜੋ ਨਹੀਂ ਹੋਮਵਰਕ ਕੀਤਾ ਫਿਰ ਉਹਦੇ ਉੱਤੇ ਹੈ ਕੋਈ ਕਲੈਰੀਫਿਕੇਸ਼ਨਸ ਹੈ ਫਿਰ ਫਿਰ ਸੋ ਇੱਕ ਜਿਹੜਾ ਮਾਹੌਲ ਹੈ ਫਿਰ ਲਾਇਬ੍ਰੇਰੀ ਟਾਈਮ ਹੈ ਫਿਰ ਸੈਲਫ ਸਟਡੀ ਸੈਮ ਹੈ ਬਾਏ 8-9 ਵਜੇ ਲਾਈਟਾਂ ਬੰਦ ਹੋ ਜਾਣੀਆਂ ਤੇ ਸੋਣਾ ਚਰ ਤੁਸੀਂ ਉਹ ਸਾਈਕਲ 'ਚ ਪੜਾਉਂਦੇ ਹੋ ਬੱਚਿਆਂ ਨੂੰ ਤਾਂ ਨਤੀਜੇ ਬਹੁਤ ਸ਼ ਸਦਕਾ ਮੇ ਬਹੁਤ ਕਾਮਯਾਬ ਹੋ ਰਹੀ ਹੈ ਵਿంటర్ ਕੈਂਪ ਨੂੰ ਅਸੀਂ ਹੋਰ ਵੱਡਾ ਕਰਾਂਗੇ ਇਸ ਵਾਰੀ ਵਿంటర్ ਕੈਂਪ ਲਈ ਅਸੀਂ 2000 ਬੱਚੇ ਲੈ ਕੇ ਆਵਾਂਗੇ ਤਾਂ ਕਿ ਸਾਡਾ ਨਤੀਜਾ ਜਿਹੜਾ ਸ਼ਾਨਦਾਰ ਹੋਵੇ ਮੈਂ ਸਾਹਿਬ ਜਿਹੜਾ ਉਹਨੇ ਸਵਾਲ ਪੁੱਛਿਆ ਉਸੇ ਸਵਾਲ ਦੇ ਵਿੱਚ ਕਰੇਗਾ ਜਿਹੜਾ ਸਕੂਲ ਆਫ ਐਮਰਜੈਂਸੀ ਹੈ ਉਹਦੇ ਉਹਦੇ ਵਿੱਚ ਦੋਸ ਪਹਿਲੀ ਗੱਲ ਤਾਂ ਮੇਰੀ ਫਿਰ ਦੇਖੋ ਨਹੀਂ ਨਹੀਂ ਇੱਕ ਇੱਕ ਸੈਕਿੰਡ ਸੁਣ ਲਓ ਪਹਿਲਾਂ ਦੱਸੋ ਲੱਖਾਂ ਦੇ ਵਿੱਚ ਨਹੀਂ ਨਹੀਂ ਇੱਕ ਸੈਕਿੰਡ ਨਹੀਂ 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 ਇੱਕ ਸੈਕਿੰਡ ਤੁਸੀਂ ਬਿਲਕੁਲ ਗਲਤ ਹੈ ਜੀ ਤੁਸੀਂ ਪਹਿਲੀ ਗੱਲ ਕੋਈ ਲੱਖਾਂ ਬੱਚੇ ਨਹੀਂ ਹੈ ਠੀਕ ਹੈ ਨਾ ਕੁੱਲ ਜਿਹੜਾ 12ਵੀਂ ਦੇ ਵਿੱਚ 1.5 ਲੱਖ ਬੱਚਾ ਦਿੰਦਾ ਸੁਣ ਲਓ ਮੇਰੀ ਦੋਸਤ ਮੇਰੀ ਗੱਲ ਇੱਕ ਵੇਂ ਪੜ ਖਬਰ ਵੀ ਲਾਈ ਸੀ ਨਹੀਂ ਉਹ ਵੀ ਟੋਟਲੀ ਗਲਤ ਆਂਕੜਾ ਸੀ ਆ ਤੁਸੀਂ ਆਪਾਂ ਗੱਲ ਕਰਦੇ ਆਂ ਆ ਨੋਟ ਕਰੋ ਜਿਹੜਾ ਸਕੂਲ ਹੈ ਇੱਕ ਸਕਿੰਟ ਸੁਣ ਲਓ ਨਾ ਜੀ ਮੈਂ ਤੁਹਾਨੂੰ ਹੁਣ ਇਜ਼ਾ ਜੇ ਦੇ ਰਿਹਾ ਲੈਟ ਅਸ ਸਪੀਕ ਔਨ ਫੈਕਟਸ ਠੀਕ ਹੈ ਜੀ ਸਾਡਾ ਇੱਕ ਸਕੂਲ ਹੈ ਜੀ ਸਕੂਲ ਆਫ ਐਮਿਨੈਂਸ ਸਮਾਣਾ ਉਧਰ ਅੱਜ ਤੱਕ ਅਕਦੀ ਮੈਰਿਟ ਨਹੀਂ ਆਈ ਸੀ ਅੱਜ ਤੱਕ ਉਸ ਸਕੂਲ ਤੋਂ ਵੀ ਬੱਚਾ ਜਈ ਐਡਵਾਂਸ ਕਰ ਗਿਆ ਬਿਲਕੁਲ ਮੈਂ ਤਾਂ ਤੁਹਾਨੂੰ ਜਿਹੜੇ ਸਾਡੇ ਬਿਲਕੁਲ ਬੈਕਵਰਡ ਸਕੂਲਸ ਨੇ ਤੇ ਇਹ ਪਰਫਾਰਮਡ ਬਹੁਤ ਸ਼ਾਨਦਾਰ ਇਤਹ ਜਿ ਵਿੱਚ ਗਿਆ ਜੀ ਮੈਰਿਟ ਬਹੁਤ سارے ਸਾਡੇ ਬੱਚੇ ਹੈ ਇਹ ਲੇਖ ਤਿੰਨ ਬੱਚੇ ਸਾਡੇ 12 ਸਕੂਲਾਂ ਚੋਂ 12 ਸਕੂਲਾਂ ਚੋਂ 25 ਤੋਂ ਵੱਧ ਮੈਰਿਟ ਆਈ ਹੈ which is almost 10% of the students ਜਦਕਿ ਜਿਹੜਾ ਨੰਬਰ ਹੈ ਜਿਹੜਾ ਜੇ ਬੈਠਦੇ ਆ ਵਿੱਚ 1.5 ਲੱਖ ਬੈਠਦੇ ਆ ਤੇ ਸਾਡੇ ਜਿਹੜੇ ਉਥੇ 1.5 ਲੱਖ ਤੋਂ ਸਿਰਫ 4000 ਬੱਚਾ ਇਟਸ ਓਨਲੀ 4000 ਕਿਡਸ 4000 ਬੱਚਾ ਸਰ ਕੋਈ ਲੱਖਾਂ ਚ ਨਹੀਂ ਆ ਵੱਤੀ ਸਾਲ ਹਾਂਜੀ ਜਿਹੜਾ ਹੈਗਾ ਪ੍ਰਾਇਮਰੀ ਜਿਹੜਾ ਹੈਗਾ ਤੁਹਾਡਾ ਬਹੁਤ ਹਾਂਚਾ ਕਮਜ਼ੋਰ ਆ ਜਦੋਂ ਕਿ ਜਾਂਦੇ ਆ ਹਾਈ ਸਕੂਲ ਕੋਲ ਜਾਂਦੇ ਆ ਬੱਚੇ ਬਿਲਕੁਲ ਉਹਨਾਂ ਨੂੰ ਉਸ ਪੱਧਰ ਦੀ ਐਜੂਕੇਸ਼ਨ ਨਹੀਂ ਹੁੰਦੀ ਉਹ ਕਦੋਂ ਸੁਧਾਰ ਹੋਊਗਾ ਕਿਉਂਕਿ ਅੱਗੇ ਜਾ ਕੇ ਰਿਜ਼ਲਟ ਵੀ ਇਹ ਜੀ ਮਿਲਦੇ ਆ ਤਾਂ ਹੀ ਸਰਕਾਰੀ ਤੁਸੀਂ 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 ਸਹੀ ਕਹਿ ਰਹੇ ਹੋ ਜੀ ਪ੍ਰਾਇਮਰੀ ਦੀ ਹਾਲਤ ਕਾਫੀ ਖਸਤਾਸੀਪ ਪਰ ਹੁਣੋ ਹਾਲਾਤ ਨੇਰੇ ਜਿਹੜਾ ਸਾਡਾ ਮਿਸ਼ਨ ਸਮਰਥ ਹੈ ਹੁਣ ਇਸ ਵਾਰੀ ਉਹਦਾ ਅਸੀਂ ਫੇਜ਼ 3 ਚਲਾ ਰਹੇ ਆ ਦੋ ਫੇਜ਼ ਕਰ ਚੁੱਕੇ ਆ ਤੁਸੀਂ ਔਨ ਗਰਾਉਂਡ ਜਾ ਕੇ ਮਿਸ਼ਨ ਸਮਰਥ ਦੇ ਬਾਰੇ ਪਤਾ ਕਰਿਓ ਮਿਸ਼ਨ ਸਮਰਥ ਇੱਕ ਇਨਾ ਵੱਡਾ ਕਾਮਯਾਬ ਪ੍ਰੋਗਰਾਮ ਰਿਹਾ ਜਿਹਦੇ ਵਿੱਚ ਬੱਚਿਆਂ ਨੂੰ ਉਹਨਾਂ ਦੀ ਬੇਸਿਕ ਟੀਚਿੰਗ ਦੇ ਬਾਰੇ ਜਿਹੜੀ ਬਹੁਤ ਵੱਡੀ ਇੰਪਰੂਵਮੈਂਟ ਆਈ ਹੈ ਫਾਊਂਡੇਸ਼ਨ ਲਰਨਿੰਗ ਦੇ ਵਿੱਚ ਮਾਂ ਬੋਲੀ ਦੇ ਵਿੱਚ ਅੰਗਰੇਜ਼ੀ ਦੇ ਵਿੱਚ ਮੈਥ ਦੇ ਵਿੱਚ ਜਿਹੜੇ ਤਿੰਨ ਸਾਡੇ ਪ੍ਰਮੁੱਖ ਸਬਜੈਕਟ ਅਮੇਜ਼ਿੰਗ ਰਿਜ਼ਲਟਸ ਅੱਜ ਤੁਸੀਂ ਹੁੰਜਾ ਕੇ ਤੁਸੀਂ ਸਾਡੇ ਚੈੱਕ ਕਰੋ ਸਾਡੇ ਬੱਚੇ ਜਿਹੜੇ ਹੈ 2022 ਚ 50% ਡਾਟਾ ਸੀ ਅਸੀਂ ਆਲਮੋਸਟ 80% ਨੂੰ ਟੱਚ ਕਰ ਪਾ ਰਹੇ ਹਾਂ ਵਿਚ ਇਜ਼ ਅ ਵੈਰੀ ਬਿਗ ਇਨ ਯਾਨੀ ਬਹੁਤ ਵੱਡੀ ਕਾਮਯਾਬੀ ਹੈ ਜਿਹੜੇ ਕੈਂਪਸ ਦਾ ਤੁਸੀਂ ਜ਼ਿਕਰ ਕੀਤਾ ਉਹ ਕੈਂਪਸ ਕੁਆਰਟਰਲੀ ਕੈਂਪਸ ਲੱਗਦੇ ਨੇ ਹੁਣ ਕਿਉਂਕਿ ਤਿੰਨ ਮਹੀਨੇ ਦਾ ਜ਼ਿਕਰ ਕੀਤਾ ਇੱਕ ਕੁਆਰਟਰਲੀ ਕੈਂਪਸ ਲੈਣਗੇ ਦੋਸਤ ਜਦੋਂ ਜਦੋਂ ਸਾਨੂੰ ਵਿੰਡੋ ਮਿਲਦੀ ਹੈ ਕਿਉਂਕਿ ਸਾਡੇ ਕੋਲ ਇੱਕ ਚੈਲੰਜ ਇਹ ਵੀ ਹੁੰਦਾ ਹੈ ਕਿ ਇਹ ਬੱਚਿਆਂ ਨੂੰ ਅਸੀਂ ਇਨੀ ਬਾਰਵੀਂ ਦਾ ਇਮਤਿਹਾਨ ਵੀ ਲਿਖਣਾ ਠੀਕ ਹੈ ਨਾ ਜੀ ਉਸ ਦੇ ਵਿੱਚ ਜਦੋਂ ਜਦੋਂ ਵਿੰਡੋ ਜਿਵੇਂ ਹੁਣੇ ਵਿੰਡੋ ਹੈ ਸਾਰੇ ਸਕੂਲ ਬੰਦ ਹੈ ਵੀ ਗੈਟ ਅ ਵਿੰਡੋ ਸਾਨੂੰ ਸੈਕੰਡ ਵਿੰਡੋ ਮਿਲਦੀ ਹੈ ਦਸੰਬਰ ਚ 15 ਦਿਨ ਦੀ ਹੈ ਨਾ ਲਗਭਗ ਜਦੋਂ 22 23 ਦਸੰਬਰ ਤੋਂ ਲੈ ਕੇ 5 6 ਜਨਵਰੀ ਤੱਕ 3rd ਵਿੰਡੋ ਜਦੋਂ ਨੇ ਇਮਤਿਹਾਨ ਲਿਖ ਲਿਆ ਉਸ ਤੋਂ ਬਾਅਦ ਇਸ ਪ੍ਰੈਪਰੇਸ਼ਨ ਸੋ ਵੀ ਵੈਨ ਏਵਰ ਤਾਂ ਕਿ ਉਹਨਾਂ ਦੀ ਜਿਹੜੀ ਮੇਨ ਪੜ੍ਹਾਈ ਹੈ ਉਹ ਡਿਸਟਰਬ ਨਾ ਹੋਵੇ ਜਿੱਥੇ ਜਿੱਥੇ ਵਿੰਡੋ ਮਿਲਦੀ ਹੈ ਅਸੀਂ ਉੱਥੇ ਉੱਥੇ ਬੱਚਿਆਂ ਨੂੰ ਲੈ ਕੇ ਟ੍ਰੇਨਰ ਰੈਜ਼ੀਡੈਂਸ਼ਲ ਤੁਸੀਂ ਕਹੇ ਹੋ ਕਿ ਰੈਜ਼ੀਡੈਂਸ਼ਲ ਕੰਪਿਟਿਸ਼ਨ ਤੋਂ ਦਿੱਕ ਨਹੀਂ ਹੈ ਚਲੋ ਜਦੋਂ ਉਹ ਤੋਂ ਬਾਹਰ ਆ ਗਏ ਫਿਰ ਉਹਨਾਂ ਨਾਲ ਰੈਗੂਲਰ ਰੈਗੂਲਰ ਫਾਲੋਅ ਅਪ ਹੈ ਨਾਰਮਲ ਹੁੰਦਾ ਸਕੂਲ ਲੱਗਦਾ ਉਹਨਾਂ ਨੂੰ ਟੈਸਟ ਸੀਰੀਜ਼ ਉਹਨਾਂ ਦੀ ਰੈਗੂਲਰ ਵਾਚ ਹੈ ਜਿਹੜਾ ਬੱਚਾ ਪੇਸ ਪੋਰਟਲ ਤੇ ਰਜਿਸਟਰ ਹੋ ਗਿਆ ਉਹਦਾ ਰੈਗੂਲਰ ਵਾਚ ਹੈ ਉਹਨਾਂ ਦੀ ਸਿਲੈਕਸ਼ਨ ਵੀ ਉਸੇ ਤਰੀਕੇ ਨਾਲ ਹੁੰਦੀ ਹੈ ਕਿ ਜਿਹੜੇ ਬੱਚੇ ਵਧੀਆ ਪਰਫਾਰਮ ਕਰ ਰਹੇ ਉਹਨੂੰ ਅਸੀਂ ਕੈਂਪਸ ਲੈ ਕੇ ਆਉਂਦੇ ਹਾਂ ਇਹ ਜਿਹੜੇ ਸਿਲੈਕਟ ਹੋਏ ਬੱਚੇ ਇਹਨਾਂ ਦੀ ਨੈਕਟ ਫੋਟੋਰੀ ਸਪੋਰਟ ਕੇਸ ਸਟ੍ਰਕਚਰ ਦੇ ਰਹੀ ਦੋਸਤ ਅਸੀਂ ਅਸੀਂ ਬਿਲਕੁਲ ਸਹੀ ਗੱਲ ਹੈ ਬੜਾ ਮਹੱਤਵਪੂਰਨ ਸਵਾਲ ਹੈ ਇੱਥੇ ਇੱਥੇ ਰੁਕਣਾ ਨਹੀਂ ਇਹਨਾਂ ਬੱਚਿਆਂ ਦੇ ਉੱਤੇ ਜਿਹੜੇ ਸਾਡੇ ਇੱਕ ਇੱਕ ਟੀਮ ਮੈਂਬਰ ਲੱਗਣਗੇ ਇਹਨਾਂ ਬੱਚਿਆਂ ਦੀ ਐਡਮਿਸ਼ਨਸ ਇਹਨਾਂ ਨੂੰ ਬੈਸਟ IIT ਸਿਕਿਉਰ ਕਰਾਉਣਾ ਇਹਨਾਂ ਨੂੰ ਐਜੂਕੇਸ਼ਨਲ ਲੋਨਸ ਵਾਣਾ ਜਿਹੜਾ ਬੱਚਾ ਜਿਸ ਕੈਟੇਗਰੀ ਜੋ ਬੈਨੀਫਿਟ ਮਿਲ ਸਕੇ ਉਹ ਸਾਡੀ ਜ਼ਿੰਮੇਵਾਰੀ ਹੈ ਅਸੀਂ ਇਹਨਾਂ ਨੂੰ ਫਾਲੋਅ ਅਪ ਕਰਾਂਗੇ ਕਿਲੇ ਸਾਡੇ ਇਹ ਪੁਵੇਖ ਹੈ ਤੇ ਉਹ ਵੀ ਤੁਹਾਨੂੰ ਡਾਟਾ ਸ਼ੇਅਰ ਕਰਾਂਗੇ ਕਿਹੜੇ ਬੱਚੇ ਨੂੰ ਕਿਹੜੀ IIT ਮਿਲੀ ਹੈ ਉਹ ਵੀ ਸਾਡੇ ਸ਼ੇਅਰ ਜਿਆਦਾ ਸਰਕਾਰ ਨੇ ਪ੍ਰਿੰਸੀਪਲਾਂ ਨੇ ਉਹ ਤਾਂ ਕਲੀਅਰ ਕਰਤਾ ਮੇਰੇ ਖਿਆਲ ਹਾਈ ਕੋਰਟ ਦੇ ਵਿੱਚ ਦੇ ਦਿੱਤਾ ਜੀ ਜਿਹੜਾ ਸੀਗਾ ਸਾਥ ਸੀਗਾ ਸੀ ਹੁਣ ਕਦੋਂ ਤੁਸੀਂ ਉਹਦੇ ਵਿੱਚ ਅਜੇ ਥੀ ਅਸੀਂ ਦੇ ਦਿੱਤਾ ਪਰ ਉਹਦਾ ਕੋਡ ਤੋਂ ਸਾਨੂੰ ਆਣਾ ਬਾਕੀ ਜਿੱਦਾਂ ਆ ਜਾਊਗਾ ਇਮੀਡੀਏਟਲੀ ਜਿਹੜੇ ਸਾਡੇ ਅਸੀਂ ਬੈਕ ਜਿਹੜਾ ਹੈ ਆਪਣਾ ਉਹਦੇ ਤੇ ਚਲੇ ਜਾਵਾਂਗੇ 50 50 ਤੋਂ 75 25 ਤੇ ਜਿੱਦਾਂ ਉਹ 75 25 ਤੇ ਚਲੇ ਜਾਵਾਂਗੇ ਤਾਂ ਸਾਡੇ ਕੋਲ ਲਗਭਗ ਮੇਰਾ ਅਨੁਮਾਨ ਹੈ 450 ਪ੍ਰਿੰਸੀਪਲ ਆ ਜਾਊਗਾ ਕਈ ਪਿੰਡਾਂ ਦੇ ਵਿੱਚ ਜਿਹੜੇ ਸਕੂਲ ਨੇ ਉਹ ਅਪਗ੍ਰੇਡ ਨਹੀਂ ਹੋਏਗੇ ਉਹਨਾਂ ਦੇ ਲਈ ਕੋਈ ਤਹैया ਕਰ ਰਹੀ ਹੈ ਉਹਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ ਜੀ ਤਿੰਨ ਕੰਡੀਸ਼ਨਾਂ ਬਹੁਤ ਜ਼ਰੂਰੀ ਨੇ ਪਹਿਲੀ ਕੰਡੀਸ਼ਨ ਹੈ ਕਿ ਇੱਕ ਨੰਬਰ ਆਫ ਬੱਚੇ ਨੰਬਰ 2 ਉਥੇ ਜ਼ਮੀਨ ਹੋਣੀ ਚਾਹੀਦੀ ਹੈ ਤੀਜਾ ਜਿਹੜਾ ਦੂਜਾ ਸਕੂਲ ਆ 5 ਕਿਲੋਮੀਟਰ ਤੋਂ ਵੱਧ ਪਰ ਉਹਦੇ ਵਿੱਚ ਅਸੀਂ ਵਿਭਾਗ ਨੂੰ ਇਹ ਹਦਾਇਤ ਦਿੱਤੀ ਕਿ ਕਿਤੇ ਕਿਤੇ ਜਿਵੇਂ ਅੱਜਕੱਲ ਬਹੁਤ ਸਾਰੇ ਨਵੇਂ ਐਕਸਪ੍ਰੈਸਵੇ ਬਣ ਗਏ ਨੇ ਨੈਸ਼ਨਲ ਹਾਈਵੇਜ਼ ਆ ਗਏ ਜਿੱਥੇ ਗੱਡੀਆਂ ਬਹੁਤ ਤੇਜ਼ ਚੱਲਦੀਆਂ ਆ ਨਹਿਰਾਂ ਨੇ ਸਾਡਾ ਕੰਢੀ ਦਾ ਇਲਾਕਾ ਹੈ ਚੰਗਰ ਦਾ ਇਲਾਕਾ ਹੈ ਜਿੱਥੇ ਬਚ ਪਹਾੜ ਨੇ ਹੋ ਸਕਦਾ ਜੂਰਿਸਡਿਕਸ਼ਨ ਤਾਂ 5 ਕਿਲੋਮੀਟਰ 4 ਕਿਲੋਮੀਟਰ ਹੀ ਹੋਵੇ ਪਰ ਜੇਕਰ ਇੱਕ ਬਹੁਤ ਵੱਡਾ ਨੈਸ਼ਨਲ ਹਾਈਵੇ ਹੈ ਜਿਹੜਾ ਇੱਕ ਪਾਸੇ ਇਧਰਲੇ ਪਾਸੇ ਪਿੰਡਾਂ ਤੇ ਦੂਜਾ ਪਿੰਡ ਇਧਰਲੇ ਪਾਸੇ ਆ ਇਦਾਂ ਦੇ ਕੇਸਿਸ ਨੂੰ ਸਟੱਡੀ ਕਰਨ ਲਈ ਕਿਹਾ ਉਹਦੇ ਵਿੱਚ ਰਿਲੈਕਸੇਸ਼ਨ ਦੇ ਨੂੰ ਕਿਹਾ ਸਾਹਿਬ ਸਾਹਿਬ ਬਾਰ ਬਾਰ ਕਹਿੰਦੇ ਅਸੀਂ ਇਹ ਵੀ ਜਿਹੜਾ ਸਿਲੇਬਸ ਆ ਸਭ ਬੱਚਿਆਂ ਦੇ ਨੂੰ ਹਾਨਦਾਨੀ ਅਸੀਂ ਪ੍ਰੈਕਟੀਕਲ ਪੜਾਈ ਕਰਾਉਣੀ ਆ ਕਦੋਂ ਸਿਲੇਬਸ ਲਗਾਤਾਰ ਲੱਗ ਰਹੇ ਆ ਜੀ ਤੁਸੀਂ ਕਿਸੇ ਦਿਨ ਜ਼ਰੂਰ ਸਾਡੇ ਜਿਹੜੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ ਅਸੀਂ ਬਹੁਤ ਵੱਡੇ ਰੀਵੈਂਪਸ ਕਰ ਰਹੇ ਆ ਕਿਸੇ ਦਿਨ ਤੁਹਾਨੂੰ ਉੱਥੇ ਬੁਲਾਉਂਦੇ ਆ ਤੁਹਾਨੂੰ ਦਿਖਾਵਾਂਗੇ ਕਿਵੇਂ ਅਸੀਂ ਕਰਿਕੂਲਮ ਚੇਂਜੇਸ ਦੇ ਉੱਤੇ ਕਿਵੇਂ ਅਸੀਂ ਸਭ ਤੋਂ ਵੱਡਾ ਜ਼ਰੂਰੀ ਤਾਂ ਅੱਜ ਇੱਕ ਬੱਚੇ ਲਗਭਗ 400 ਕਰੋੜ ਰੁਪਏ ਦੀ ਲਾਗਤ ਦੇ ਨਾਲ ਅਸੀਂ ਆਪਣਾ ਟੋਟਲੀ ਜਿਹੜਾ ਸਾਡੀ ਕੰਪਿਊਟਰ এডੂਕੇਸ਼ਨ ਨੂੰ ਰੀਵੈਂਪ ਕਰ ਰਹੇ ਹਾਂ ਹਜੇ ਵੀ ਬੱਚਿਆਂ ਨੂੰ ਪੇਂਟ ਮਾਈਕਰੋਸਾਫਟ ਵਰਡ ਸਿਖਾਇਆ ਜਾ ਰਿਹਾ ਅਸੀਂ ਉਹਨੂੰ ਪੂਰਾ ਬਦਲ ਕੇ ਕੋਡਿੰਗ AI ਡਿਜੀਟਲਾਈਜੇਸ਼ਨ ਬਲੌਕਚੇਨ ਉਧਰ ਨੂੰ ਲੈ ਕੇ ਜਾ ਰਹੇ ਹਾਂ ਉਦੋਂ ਤੋਂ ਵੀ ਕੰਮ ਚੱਲ ਰਿਹਾ ਹੈ ਜੀ ਉਹਦੇ ਵਿੱਚ ਕਿੰਨੇ ਬੱਚੇ ਹੋਣਗੇ ਸਾਡੇ 600 ਬੱਚੇ ਹੋਣਗੇ ਤੁਸੀਂ ਕਹਿ ਰਹੇ ਹੋ ਕਿ ਕੰਪਿਊਟਰ ਲੈਬਸ ਵਿੱਚ ਤੁਸੀਂ ਕੋਡਿੰਗ ਲੈ ਕੇ ਜਾਓਗੇ ਪਰ ਬਹੁਤ ਸਾਰੇ ਸਕੂਲਾਂ ਦੀ ਕੰਪਿਊਟਰ ਲੈਬ ਜਿੱਦਾ ਦੀ ਇਹਨੇ ਕੰਪਿਊਟਰ ਲੈਬ ਵਿੱਚ ਦੋ ਸਪੈਨਰ ਤੁਸੀਂ ਤੁਸੀਂ ਸੁਣਤਾ ਲੈਣੇ ਨੇ 400 ਕਰੋੜ ਕਿਹਾ ਤਾਂ ਤੁਸੀਂ ਸਾਰਾ ਇਨਫਰਾਸਟ੍ਰਕਚਰ ਵੀ ਬਦਲੋਗੇ ਨਾ ਉਹਨਾਂ ਨੂੰ ਟ੍ਰੇਨਿੰਗ ਵੀ ਕਰਾਓਗੇ ਨਵਾਂ ਇਨਫਰਾਸਟ੍ਰਕਚਰ ਲੈ ਕੇ ਆਉਗੇ ਦੈਟਸ ਵਾਈ ਆਈ ਸੈਟ ਦੈਟ ਅਮਾਉਂਟ ਸਰ ਕਈ ਕਈ ਪਿੰਡਾਂ ਦੇ ਵਿੱਚ ਇਹਨੇ ਬੋਰਡ ਦੀਆਂ ਕਲਾਸਾਂ ਨੇ ਉਹਨਾਂ ਦੇ ਪੇਪਰ ਇੱਕ ਪਿੰਡ ਤੋਂ ਦੂਜੇ ਪਿੰਡ ਹੁੰਦੇ ਨੇ ਉਹਨਾਂ ਦੇ ਜਿਹੜੀ ਕੋਈ ਕਰੋਗੇ ਆਪਣਾ ਦੇਖੋ ਜੀ ਉਹ ਇਸ ਕਰਕੇ ਹੁੰਦੇ ਆ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪਾਰਦਰਸ਼ਤਾ ਕੋਈ ਵੀ ਬੋਰਡ ਐਗਜ਼ਾਮੀਨੇਸ਼ਨ ਦਾ ਜਿਹੜਾ ਇੱਕ ਹੈ ਉਹਦਾ ਉਹਦਾ ਪਾਇਸ ਨੇ ਸੋਦੀ ਪਵਿੱਤਰਤਾ ਤਾਂ ਬੰਦੀ ਹੈ ਜੇਕਰ ਉਹ ਜਿਹੜੇ ਸੈਂਟਰ ਡਿਫਰੈਂਟ ਹੋਣ ਸੇਮ ਸੈਂਟਰ ਦੇ ਵਿੱਚ ਚੀਟਿੰਗ ਕੇਸਿਸ ਦੇ ਬਹੁਤ ਜ਼ਿਆਦਾ ਜਿਹੜੀ ਉਹ ਪ੍ਰੋਬੈਬਿਲਟੀ ਬਹੁਤ ਜ਼ਿਆਦਾ ਵਧ ਜਾਂਦੀ ਹੈ ਇਸ ਕਰਕੇ ਉਹਨੂੰ ਇਸ ਤਰੀਕੇ ਨਾਲ ਕੀਤਾ ਜਾਂਦਾ ਹੈ ਕਿ ਪੂਰਾ ਐਗਜ਼ਾਮੀਨੇਸ਼ਨ ਪੈਟਰਨ ਹੈ ਐਸਾ 19 ਤਰੀਕ ਨੂੰ ਜਿਹੜਾ ਇਲੈਕਸ਼ਨ ਦਾ ਕੰਮ ਹੈ ਉਸ ਪੁੱਛੇਦੇ ਅੱਧਾ ਦੀ ਜੁੜੀ ਲੱਗੀ ਸਰ ਮੈਂ ਬੰਕਸ਼ ਜੀ ਦੇ ਸਿਸਟ ਟੋਟਲੀ ਡੋਮੇਨ ਆਫ ਇਲੈਕਸ਼ਨ ਕੁਐਸਚਨ ਇਹ ਮੈਂ ਆਪਣੇ ਲੈਵਲ ਤੇ ਵੀ ਮਾਨ ਸਾਹਿਬ ਨੇ ਵੀ بار بار ਇਲੈਕਸ਼ਨ ਕਮਿਸ਼ਨ ਨੇ ਕਿਹਾ ਕਿ ਸਾਡੇ ਤੋਂ बिकॉज ਇੱਕ ਦੇਸ਼ ਦੀ ਇਲੈਕਸ਼ਨਿਕ ਆਪਣੀ ਮਸ਼ੀਨਰੀ ਹੈ ਅਸੀਂ ਉਹਨਾਂ ਨੂੰ ਫੋਰਸ ਨਹੀਂ ਕਰ ਸਕਦੇ ਹਾਂ ਅਸੀਂ ਉਹਨਾਂ ਨੂੰ ਇੰਨਾ ਜ਼ਰੂਰ ਰਿਕੁਐਸਟ ਕਰਦੇ ਹਾਂ ਕਿ ਸਾਡੇ ਜਿਹੜੇ ਮੇਨ ਸਬਜੈਕਟ ਟੀਚਰਸ ਹੈ ਉਹ ਤੁਸੀਂ ਬਿਲਕੁਲ ਨਾ ਲਓ ਜਿਵੇਂ ਮੈਥ ਸਾਇੰਸ ਇੰਗਲਿਸ਼ ਪੰਜਾਬੀ ਸਾਡੇ ਬਹੁਤ ਸਾਰੇ ਉਹ ਟੀਚਰਸ ਨੇ ਜਿਵੇਂ ਐਸਐਲਵਜ਼ ਨੇ ਤੁਸੀਂ ਉਹਨਾਂ ਨੂੰ ਲੈ ਸਕਦੇ ਹੋ ਜਿਹੜੇ ਸਾਡੇ ਮੇਨ ਕੋਰ ਸਬਜੈਕਟ ਟੀਚਰਸ ਐਟਲੀਸਟ ਉਹਨਾਂ ਨੂੰ ਬਿਲਕੁਲ ਨਾ ਲਿਆ ਤਾਂ ਸਾਹਬ ਨੇ ਦੇਸ਼ ਦੀ ਬਾਤ ਕੀਤੀ ਔਰ ਜਿਸ ਤਰ੍ਹਾਂ ਸੇ ਮੁੱਖ ਮੰਤਰੀ ਨੇ ਆਪਣਾ ਮੰਨਤਾ ਪਿਛਲੇ 2 ਦਿਨੋਂ ਮੇਂ ਆਪਰੇਸ਼ਨ ਸਿੰਧੂਰ ਕੋ ਲੈ ਕੇ ਬਿਆਨ ਆਇਆ ਮੇਰੀ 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 ਬੇਨਤੀ ਹੈ ਮੇਰੀ ਮੇਰੀ ਇੱਕ ਸੇ ਬੇਨਤੀ ਹੈ ਜੀ ਮੈਨੂੰ ਮੇਰਾ ਡੋਮੇਨ ਮੈਨੂੰ ਸਿਰਫ ਮੇਰੇ ਸੀਐਮ ਸਾਹਿਬ ਨੇ ਸਿੱਖਿਆ ਸਮਝ ਆਂਦੀ ਹੈ ਮੈਨੂੰ ਐਜੂਕੇਸ਼ਨ ਸਮਝ ਆਂਦੀ ਹੈ ਜਾਂ ਨੰਪੁਰ ਸਾਹਿਬ ਸਮਝ ਆਂਦਾ ਇਹ ਰੀਤੇ ਮੇਰੇ ਤੋਂ ਜੋ ਮਰਜੀ ਪੁੱਛਿਆ ਕਰੋ ਅਸੀਂ ਕਮਿਟਿਡ ਹੈ ਹਰ ਤੁਸੀਂ ਹੁਣ ਵੀ ਆਰ ਅ ਤੁਸੀਂ ਵੀ ਦੇਖਦੇ ਰਹਿੰਦੇ ਹੋ ਵੀ ਆਰ ਅ ਟੀਮ ਲਗਾਤਾਰ ਸੁਧਾਰ ਕਰ ਰਹੇ ਹਾਂ ਇਹ ਪਾਵਨ ਪਵਿੱਤਰ ਕੰਮ ਹੈ ਤੇ ਅਗਲੇ ਸਾਲ ਮੈਨੂੰ ਉਮੀਦ ਹੈ ਬੋਸਟਰ ਵੀ ਆਊਗਾ ਕੋਸ਼ਿਸ਼ ਕਰਾਂਗੇ ਆਨ ਆਲੇ ਦਿਨਾਂ 'ਚ ਤੁਹਾਨੂੰ ਜਿਹੜਾ ਰੈ residencial ਕੈਂਪ ਹੈ ਉੱਥੇ ਵੀ ਲੈ ਕੇ ਜਾਈਏ ਤੁਸੀਂ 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 ਬੱਚੇ ਤੁਸੀਂ ਉਹਦੇ ਬੱਚਿਆਂ ਨੂੰ ਜਿਹੜਾ ਹੈ ਨਾ ਉਹਨਾਂ ਨੂੰ ਵੀ ਮਿਲੇ ਉਹ ਤੁਹਾਨੂੰ ਵੀ ਪਤਾ ਲੱਗੂਗਾ ਕਿ ਇਹ ਕਿਵੇਂ ਇਹ ਜਿਹੜਾ ਪ੍ਰੋਸੈਸ ਹੈ ਕਿਵੇਂ ਚੱਲਦਾ ਹੈ ਜਿੰਨ ਸਾਹਿਬ ਡਰੋਨ ਤਾਂ ਆਨੰਦਪੁਰ ਸਾਹਿਬ ਨੇ ਵੀ ਆਤੇ ਹਨ ਉਸ ਤਰੀਕੇ ਸਰ ਵੀ ਆ ਦੇਖੋ ਮੇਰੀ ਮੇਰੀ ਆਪ ਜੀ ਜਾਂ ਪੰਜਾਬ ਦੇ ਇਸ ਦਾ ਪਾਰਟੀ ਨਹੀਂ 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 ਮੇਰੀ ਦੇ ਖੁਦ ਮੇਰਾ ਡੋਮੇਨ ਨਹੀਂ ਹੈ ਮੇਰਾ ਡੋਮੇਨ ਮੈਨੂੰ ਮੇਰੇ ਆਮ ਨਾਟ ਅ ਪਾਰਟੀ ਸਪੋਕਸਪਰਸਨ ਆਮ ਨਾਟ ਅ ਗਵਰਨਮੈਂਟ ਮੈਂ ਤੁਸ ਗਲਤ ਸੁਣੋ ਮੈਂ ਸਿੱਖਿਆ ਦੀ ਗੱਲ ਕਰ ਰਿਹਾ ਨਾ ਪੁੱਛੋ ਟਾਸ ਐਨੀਥਿੰਗ ਔਨ ਮੀ ਔਨ ਐਜੂਕੇਸ਼ਨ ਮੈਂ ਪ੍ਰੇਜ਼ੈਂਟ ਕਰ ਰਿਹਾ ਹੈ ਮੇਰੀ ਮੇਰੀ ਫਿਰ ਤੁਹਾਨੂੰ ਬੇਨਤੀ ਹੈ ਇੱਕ ਹੋਰ ਤੁਹਾਨੂੰ ਰਿਕੁਐਸਟ ਹੈ ਜਵਾਤਵਰਨ ਦਿਵਸ ਹੈ ਆਪ ਸਭ ਨੇ ਮਿਲ ਕੇ ਆਪਾਂ ਸਾਰਿਆਂ ਨੇ ਮਿਲ ਕੇ ਇੱਕ ਪੌਦਾ ਲਾਣਾ ਹੈ ਠੀਕ ਹੈ ਨਾ ਸਾਰੇ ਸਾਥੀਆਂ ਨੇ ਤੇ ਆਪ ਠੀਕ ਹੈ ਆਓ ਸਾਰੇ ਹੁਣ ਆਪਾਂ ਪੌਦਾ ਲਾਵਾਂਗੇ ਬਹੁਤ ਬਹੁਤ ਧੰਨਵਾਦ 다이어트 아아 <laughs> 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 <laughs>